ਜਿਹੜੀ ਧਿਰ ਜਿੱਤਣ ਦੀ ਪੂਰੀ ਕੋਸ਼ਿਸ਼ ਕਰ ਰਹੀ ਹੈ, ਉਹ ਆਮ ਆਦਮੀ ਪਾਰਟੀ ਕਰ ਰਹੀ ਹੈ। ਆਮ ਆਦਮੀ ਪਾਰਟੀ ਇਹਨੂੰ ਸੈਮੀਫਾਈਨਲ ਹੀ ਕਹੂਗੀ, ਕਿਉਂਕਿ ਜਿਹੜੀ ਸਿੰਗਲ ਇਲੈਕਸ਼ਨ ਹੋਣੀ ਹੁੰਦੀ ਹੈ, ਜਿਹਨੂੰ ਆਪਾਂ ਬਾਈ ਇਲੈਕਸ਼ਨ ਕਹਿ ਦਿੰਦੇ ਆ, ਬਾਈ ਇਲੈਕਸ਼ਨ ਜਿੱਤਣ ਵਾਸਤੇ ਉਹਨਾਂ ਦੇ ਕੋਲ ਬਹੁਤ ਕੁਝ ਹੁੰਦਾ ਹੈ। ਤੁਹਾਡੀ ਸਾਰੀ ਦੀ ਸਾਰੀ ਸਰਕਾਰੀ ਮਸ਼ੀਨਰੀ ਹੁੰਦੀ ਹੈ, ਪੈਸੇ ਧੇਲੇ ਦੀ ਕਮੀ ਕੋਈ ਨਹੀਂ ਹੁੰਦੀ। ਜਿਹੜੀਆਂ ਪਿਛਲੀਆਂ ਦੋ ਤਿੰਨ ਇਲੈਕਸ਼ਨ ਆਪਾਂ ਦੇਖੀਆਂ, ਨੇੜੇ ਨੇੜੇ ਹੋਈਆਂ, ਉਹਨਾਂ ਦੇ ਵਿੱਚ ਜਿਹੜਾ ਮੋਡਸ ਆਪਰੈਂਡੀ ਇਹਨਾਂ ਨੇ ਅਪਣਾਇਆ ਆਮ ਆਦਮੀ ਪਾਰਟੀ ਵਾਲਿਆਂ ਨੇ, ਉਹ ਹੁੰਦਾ ਕਿ ਜਿਸ ਇਲਾਕੇ ਦੇ ਵਿੱਚ ਕੋਈ ਬਾਈ ਇਲੈਕਸ਼ਨ ਹੁੰਦੀ ਹੈ ਤੇ ਉੱਥੇ ਪਿੰਡਾਂ ਤੱਕ ਬੰਦੇ ਪਹੁੰਚ ਜਾਂਦੇ ਹੈ, ਘਰਾਂ ਤੱਕ, ਮੁਹੱਲਿਆਂ ਤੱਕ ਬੰਦੇ ਪਹੁੰਚ ਜਾਂਦੇ ਹੈ ਵੀ ਤੁਹਾਡਾ ਕੰਮ ਦੱਸੋ ਕੋਈ ਕੀ ਹੈ, ਜੇ ਕੰਮ ਅੜਿਆ ਹੈ। ਲੱਖਾਂ ਰੁਪਈਆਂ ਦੇ ਕੰਮ ਜਿਹੜੇ ਨਹੀਂ ਹੁੰਦੇ, ਉਹ ਇਸ ਵੇਲੇ ਹੋ ਜਾਂਦੇ ਹੈ। ਸੋ ਇਸ ਕਰਕੇ ਬੜੇ ਸਾਧਨ ਹੁੰਦੇ ਆ, ਸਰਕਾਰਾਂ ਇਹ ਇਲੈਕਸ਼ਨ ਜਿੱਤ ਜਾਂਦੀਆਂ ਹੁੰਦੀਆਂ। ਪਰ ਇਹਨੂੰ ਆਪਾਂ ਇਹ ਨਹੀਂ ਕਹਿ ਸਕਦੇ ਸੈਮੀਫਾਈਨਲ ਹੈ। ਸੈਮੀਫਾਈਨਲ ਤਾਂ ਹੋ ਹੀ ਨਹੀਂ ਸਕਦਾ, ਕਿਉਂਕਿ ਜੋ ਸਰਕਾਰੀ ਮਸ਼ੀਨਰੀ ਦੀ ਦੁਰਵਰਤੋਂ ਹੋਣੀ ਹੈ। ਸਰਕਾਰੀ ਮਸ਼ੀਨਰੀ ਦੀ ਦੁਰਵਰਤੋਂ ਉਸ ਵੇਲੇ ਹੁੰਦੀ ਹੈ ਜਦੋਂ ਇਲੈਕਸ਼ਨ ਕਮਿਸ਼ਨ ਦੀ ਬਹੁਤੀ ਨਜ਼ਰ ਹੀ ਨਹੀਂ ਹੁੰਦੀ, ਇੱਕ ਸੀਟ ਨੂੰ ਕੌਣ ਗੋਲਦਾ। ਪਰ ਜਦੋਂ ਜਨਰਲ ਇਲੈਕਸ਼ਨ ਆਉਂਦੀ ਹੈ, ਜਨਰਲ ਇਲੈਕਸ਼ਨ ਵੇਲੇ ਤਾਂ ਫਿਰ ਸਾਰੇ ਬਰਾਬਰ ਹੁੰਦੇ, ਉਦੋਂ ਤੱਕ ਜਿਹੜੀ ਹੈ ਪ੍ਰਸ਼ਾਸਨਿਕ ਮਸ਼ੀਨਰੀ ਉਹ ਵੀ ਜਿਹੜੀ ਹੈ ਨਾ ਉਹ ਨਿਊਟਰਲ ਹੋ ਜਾਂਦੀ ਹੈ। ਕਿ ਅੱਜ ਤੋਂ 6 ਮਹੀਨੇ ਪਹਿਲਾਂ ਸਰਕਾਰੀ ਮਸ਼ੀਨਰੀ ਦਾ ਕੀ ਰੁਖ ਸੀ ਤੇ ਅੱਜ ਕੀ ਰੁਖ ਹੈ। ਹੁਣ ਮੂੰਹੋਂ ਮੂੰਹੀ ਜੇ ਕਿਸੇ ਅਫਸਰ ਨੂੰ ਮਿਲਦੇ ਆ, ਕਹਿਣ ਤਾਂ ਲੱਗੇ ਯਾਰ ਇਹਨਾਂ ਦਾ ਕੀ ਬਣਨਾ ਸੀ, ਲੱਗਦਾ ਹੈ ਵੀ ਇਹ ਜਿੱਤ ਜਾਣਗੇ। ਪਰ ਉੱਥੇ ਤਰਨਤਾਰਨ ਵਾਲੇ ਮਾਮਲੇ ਦੇ ਵਿੱਚ ਇਹ ਪੂਰੀ ਕੋਸ਼ਿਸ਼ ਕਰਨਗੇ, ਕਿਉਂਕਿ ਜਿਹੜਾ ਕੈਂਡੀਡੇਟ ਇਹਨਾਂ ਨੇ ਲਿਆ ਹਰਮੀਤ ਸਿੰਘ ਸੰਧੂ, ਉਹਦਾ ਕੁਛ ਤਾਂ ਆਪਣਾ ਵੀ ਹੈਗਾ ਨਾ ਦਬਦਬਾ। ਜਿਹੜਾ ਬੰਦਾ ਤਿੰਨ ਵਾਰ ਐਮਐਲਏ ਬਣਿਆ ਹੋਵੇ, ਲਗਭਗ ਹਰ ਪਿੰਡ ਦੇ ਵਿੱਚ ਉਹਦਾ ਇੱਕ ਗਰੁੱਪ ਬਣ ਜਾਂਦਾ ਹੈ।